ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ ਰਿੰਕੂ Varma vlog 235 ਤੇ ਅੱਜ ਆਪਣੀ ਮਿਹਨਤ ਤੇ ਵੀਡੀਓ ਬਣਾ ਰਹੇ ਆਪਾਂ, ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਆਪਣੀ ਵੀਡੀਓ ਨੂੰ। ਤੇ ਪਹਿਲੀ ਗੱਲ ਇਹ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਯਾਰ ਮਿੱਤਰ, ਆਪਣੀ ਮਿਹਨਤ ਦਾ ਮੁੱਲ ਪੈ ਜਾਊਗਾ। ਤੇ ਇਹਦੇ ਕਰਕੇ ਤੁਹਾਨੂੰ ਦਿਖਾਉਂਦੇ ਹਾਂ, ਜੋ ਕਿ ਗੱਲ ਇੱਦਾਂ ਕਿ ਤੁਹਾਨੂੰ ਕੀ ਚੀਜ਼ ਬਣਾ ਕੇ ਦਿਖਾਵਾਂਗੇ, ਅੱਜ ਚੀਜ਼ ਬਣਾ ਕੇ ਦਿਖਾਵਾਂਗੇ ਜੋ ਕਿ ਪਿੰਡਾਂ ਦੇ ਵਿੱਚ, ਜ਼ਿਆਦਾਤਰ ਪਿੰਡਾਂ ਦੇ ਵਿੱਚ ਚੱਲਦੇ ਨੇ ਹਾਰੇ ਦੁੱਧ ਰੱਖਣ ਵਾਲੇ। ਉਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦੇ ਨੇ, ਕਿੱਦਾਂ ਨਹੀਂ। ਚਲੋ ਜੀ, ਇੱਕ ਵਾਰੀ ਵੀਡੀਓ ਤੁਹਾਡੇ ਸਾਹਮਣੇ ਸ਼ੋਅ ਕਰ ਦਿੰਦੇ ਹਾਂ। ਉਹ ਵੈਸੇ ਤਾਂ ਮੈਂ ਬਣਾ ਵੀ ਰੱਖੇ ਨੇ, ਪਰ ਤੁਹਾਡੇ ਸਾਹਮਣੇ ਬਣਾਵਾਂ ਕੀ ਕੀ ਚੀਜ਼ ਬਣਦੀ ਹੈ। ਪਹਿਲਾਂ ਤਾਂ ਬਣਦਾ ਮਿੱਟੀ ਦਾ ਬੁੱਤ, ਚਲੋ ਉਹ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਬਣਦਾ ਤੇ ਕਿੱਦਾਂ ਨਹੀਂ। ਚਲੋ ਜੀ, ਲਓ ਜੀ, ਇਹ ਮਿੱਟੀ ਦਾ ਸੰਚਾ ਹੈ, ਇਹਨੂੰ ਮਿੱਟੀ ਦਾ ਭਰਨਾ ਹੈ। ਆਹ ਮਿੱਟੀ ਪਈ ਹੈ। ਚਲੋ ਜੀ, ਤੁਹਾਡੇ ਸਾਹਮਣੇ ਮਿੱਟੀ ਦਾ ਭਰਦੇ ਹਾਂ ਤੇ ਆਪਾਂ ਹਾਰਾ ਬਣਾਵਾਂਗੇ। ਇਹ ਹਾਰਾ ਤੁਹਾਡੇ ਸਾਹਮਣੇ ਚੈੱਕ ਕਰੋ ਜੀ ਤੁਸੀਂ ਕੋਲ। ਲਓ ਜੀ, ਜਗ੍ਹਾ ਨੂੰ ਪਲੇਨ ਕਰਕੇ, ਇੱਕੋ ਸਾਰ ਕਰਕੇ। ਲਓ ਜੀ, ਜਗ੍ਹਾ ਕਰ ਲਈ ਪਲੇਨ ਆਪਾਂ। ਇਹ ਰਿਹਾ ਮਿੱਟੀ ਦਾ ਭਰਨਾ ਦੁਰਮਚ, ਜੋ ਕਿ ਹਾਰੇ ਬਣਾਉਣ ਵਾਸਤੇ। ਤੇ ਮਿੱਟੀ ਆ ਪਈ, ਇਹਨੂੰ ਕਰਕੇ ਸਾਰੀ ਇਕੱਠੀ ਮਿਲਾਵਟ ਇਹਦੇ ਵਿੱਚ ਪਾਵਾਂਗੇ। ਇੱਕ ਵਾਰੀ ਤਾਂ ਮਿੱਟੀ ਦਾ ਦੁਰਮਟ ਭਰਾਂਗੇ, ਜੋ ਕਿ ਇੱਦਾਂ ਦਾ। ਤੁਹਾਨੂੰ ਦੱਸਦੇ ਹਾਂ ਕਿੱਦਾਂ ਭਰਦਾ, ਕਿੱਦਾਂ ਨਹੀਂ, ਕਿੱਦਾਂ ਮਿਹਨਤ ਲੱਗਦੀ ਹੈ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਇਹ ਬਣਾਉਣਾ। ਤੇ ਕਸੀ ਲਈ ਚੱਕ ਆਪਾਂ। ਚੱਲ ਬੜੀ। ਲਓ ਜੀ, ਆਪਾਂ ਹੁਣ ਲੱਗੇ ਭਰਨ। ਗਿੱਲੀ ਮਿੱਟੀ ਦੇ ਨਾਲ ਹਮੇਸ਼ਾ ਗੁਰਮਟ ਭਰਨੀ ਚਾਹੀਦੀ ਹੈ, ਉਹ ਸੁੱਕੀ ਤਾਂ ਆਟੋਮੈਟਿਕ ਭੁਰੀ ਜਾਂਦੀ ਆ। ਤੇ ਆਪਾਂ ਇਹ ਪਹਿਲਾਂ ਗਿੱਲੀ ਕੀਤੀ ਸੀ, ਫਿਰ ਪੱਟਣੀ ਪੱਟਣੀ ਸੀ, ਰਲਾ ਲਈ ਆਪਾਂ ਇਹ ਮਿੱਟੀ। ਇਹ ਰਿਹਾ ਜੀ ਦੁਰਮਚ, ਇਹਨੂੰ ਦੱਬਣ ਵਾਸਤੇ। ਥੋੜਾ ਨਜ਼ਦੀਕ ਆ ਜਾਓ, ਲਵੇ ਆ ਜਾਓ, ਲਵੇ ਆ ਜਾਓ, ਥੋੜਾ ਹੋਰ ਆ ਜਾਓ। ਉੱਤੇ ਨੂੰ ਫੋਨ ਚੱਕ ਲਓ, ਲਵੇ ਆ ਜਾਓ। ਕਰਕੇ ਲਓ ਜੀ, ਆਪਾਂ ਲੱਗ ਰਹੇ ਆਪਣੀ ਮਿਹਨਤ ਦਾ ਕੰਮ ਕਰਨ। ਪਹਿਲਾਂ ਜੋ ਵੀ ਬਲੌਕ ਬਣਾਉਣਾ ਸੀ ਬਣਾ ਲਿਆ। ਇਹਨੂੰ ਦੱਬਣਾ ਜ਼ਰੂਰ ਪੈਂਦਾ ਹੈ। ਦੱਬ ਕੇ ਇਹਨੂੰ ਮਿੱਟੀ ਹੋਰ ਪਾ ਕੇ ਹੋਰ ਪਾਣੀ ਪਊਗੀ, ਘੱਟ ਰਹਿ ਗਈ ਇਹਦੇ ਵਿੱਚ। ਤੇ ਇਦਾਂ ਦਾ ਆਪਾਂ ਦੁਰਮਚ ਬਣਾਉਣਾ ਪਊਗਾ, ਤੁਹਾਨੂੰ ਦਿਖਾਵਾਂਗੇ।
ਮਿੱਟੀ ਥੋੜ੍ਹੀ ਘੱਟ ਰਹਿ ਗਈ ਸੀ, ਆਪਾਂ ਹੋਰ ਪਾ ਲਈ। ਤੇ ਦੱਬਣਾ ਜ਼ਰੂਰੀ ਹੈ, ਜੇ ਨਾ ਦੱਬੀ ਆਪਾਂ ਇਹ ਫੁੱਟ ਵੀ ਸਕਦਾ ਹੈ। ਇਹਨੂੰ ਜਦੋਂ ਬਾਹਰ ਕੱਢਾਂਗੇ, ਤੁਸੀਂ ਚੈੱਕ ਕਰਿਓ ਇੱਕ ਵਾਰੀ। ਇਹ ਕਰਨੀ ਤੇ ਇਹਦੇ ਲਈ ਆਪਾਂ ਆਲੇ ਦੁਆਲੇ ਦੱਬਣਾ ਇਹਨੂੰ। ਦੇਖੋ, ਲਵੇ ਆ ਜਾ, ਲਵੇ ਆ ਜਾ, ਲਵੇ ਹੋਰ ਆ ਜਾ, ਉੱਤੇ ਚੱਕ ਲੈ ਫੋਨ, ਕੋਈ ਦਿੱਕਤ ਨਹੀਂ। ਵੀਡੀਓ 'ਚ ਆਪਾਂ ਵੀ ਦਿਖਾਣਾ ਵੀ ਕਿੱਦਾਂ ਬਣਨਾ।
Was programmed to beat you.
ਲੋ ਜੀ, ਆਪਾਂ ਦੁਰਮਚ ਬਣਾਤਾ, ਹੁਣ ਇਹਨੂੰ ਕੱਢਾਂਗੇ ਤੇ ਆਲੇ ਦੁਆਲੇ ਨੂੰ ਸਫਾਈ ਵੀ ਕਰਨੀ ਪੈਂਦੀ ਹੈ। ਲਵੇ ਲਿਆ ਥੋੜ੍ਹਾ ਜਿਹਾ। ਤੇ ਆਹ ਦੇਖੋ ਜੀ, ਥੋੜ੍ਹਾ ਜਿਹਾ ਗਿਆ ਫੁੱਟ ਤੇ ਇਹਨੂੰ ਆਪਾਂ ਕਰਾਂਗੇ ਸੈੱਟ। ਜ਼ਰੂਰੀ ਨਹੀਂ ਵੀ ਉਹਦੇ ਵਿੱਚ, ਦੁਰਮਤ ਦੇ ਵਿੱਚ ਦੁਬਾਰੇ ਪਾ ਕੇ ਸੈੱਟ ਕਰ ਸਕਦੇ ਆਪਾਂ। ਗਿੱਲੀ ਮਿੱਟੀ ਹੋਣੀ ਚਾਹੀਦੀ ਆ, ਉਦਾਂ ਹੀ ਸੈੱਟ ਹੋਊਗਾ। ਇਹ ਆਪਣੀ ਮਿਹਨਤ ਆ, ਮਿਹਨਤ ਕਰਕੇ ਖਾਣਾ ਪੈਂਦਾ ਹੈ। ਮਿਹਨਤ ਵਾਲਾ ਪਚ ਜਾਂਦਾ ਹੈ, ਹਰਾਮ ਵਾਲਾ ਪਚਦਾ ਨਹੀਂ। ਤੇ ਇਹ ਆਪਾਂ ਹੁਣ ਮਿਹਨਤ ਕਰ ਰਹੇ ਹਾਂ।
ਥੋੜਾ ਦੂਰ ਹੋ ਜਾਵਾਂ। ਹੁਣ ਦੇਖੋ ਜੀ, ਆਪਾਂ ਇਹ ਬਣਾਤਾ।
ਦਿੱਕਤ ਹੈ, ਦਿੱਕਤ ਹੈ, ਦਿੱਕਤ ਹੈ ਕੋਈ।
ਲੋ ਜੀ, ਆਪਾਂ ਇਹ ਬਣਾਤਾ, ਹੁਣ ਆਪਣੀ ਮਿਹਨਤ ਆ। ਤੇ ਜਿਹੜਾ ਇਹਦਾ ਸੀਮਿੰਟ ਵਾਲਾ ਬਣਾਉਣਾ ਵੱਡਾ, ਉਹ ਤੁਹਾਡੇ ਸਾਹਮਣੇ ਬਣਾਵਾਂਗੇ ਆਪਾਂ। ਤੇ ਮੈਂ ਤੁਹਾਡਾ ਆਪਣਾ ਰਿੰਕੂ ਵਰਮਾ, ਤੇ ਆਪਣੀ ਵੀਡੀਓ ਨੂੰ ਦੱਬ ਕੇ ਸਪੋਰਟ ਕਰਿਆ ਕਰੋ। ਤੇ ਜਿਹੜੀ ਆਪਾਂ ਮਿਹਨਤ ਕੀਤੀ ਅੱਜ, ਇਹ ਮਿਹਨਤ ਤੁਹਾਨੂੰ ਪਾਰਟ 2 ਦੇ ਵਿੱਚ ਹਾਰਾ ਬਣਾ ਕੇ ਦਿਖਾਵਾਂਗੇ, ਜੋ ਕਿ ਇਹਦੇ ਵਿੱਚ ਮਸਾਲਾ ਪਊਗਾ, ਹੋਰ ਪਊਗਾ। ਤੇ ਦੂਜੀ ਗੱਲ ਇਹ, ਆਪਣੀ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਦੱਬ ਕੇ ਸਬਸਕ੍ਰਾਈਬ ਚੈਨਲ ਨੂੰ ਕਰਿਆ ਕਰੋ। ਆਪਾਂ ਦੂਜੇ ਭਾਗ ਵਿੱਚ ਤੁਹਾਨੂੰ ਹਾਰਾ ਬਣਾ ਕੇ ਦਿਖਾਵਾਂਗੇ। ਇਹ ਤਾਂ ਜੇ ਮਿੱਟੀ ਦਾ ਬਣਾਇਆ ਆਪਾਂ। ਓਕੇ ਜੀ।